ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ point of study education platform ਦੇ ਉੱਪਰ। ਉਮੀਦ ਕਰਦੇ ਹਾਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਔਰ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਜੀ TIME SPEED AND DISTANCE the second part. ਠੀਕ ਹੈ ਜੀ। ਇਸ ਤੋਂ ਪਹਿਲਾਂ ਤੁਸੀਂ ਕੱਲ੍ਹ ਇੱਕ ਵੀਡੀਓ ਦੇਖ ਚੁੱਕੇ ਹੋਵੋਗੇ ਜਿਸ ਦੇ ਵਿੱਚ ਆਪਾਂ ਫਸਟ ਪਾਰਟ ਦੇ ਵਿੱਚ ਕੁਐਸਚਨ ਕੀਤੇ ਸੀਗੇ ਔਰ ਜਿਸ ਦੇ ਵਿੱਚ ਆਪਾਂ ਪਤਾ ਕੀਤਾ ਸੀਗਾ ਟਾਈਮ ਕਿਵੇਂ ਫਾਈਂਡ ਕਰਨਾ ਹੈ, ਸਪੀਡ ਦਾ ਕਿਵੇਂ ਪਤਾ ਕਰਨਾ ਹੈ ਅਤੇ DISTANCE ਦਾ ਕਿਵੇਂ ਪਤਾ ਕਰਨਾ। ਠੀਕ ਹੈ ਜੀ। ਸਮਾਂ, ਦੂਰੀ ਅਤੇ ਚਾਲ। ਤਾਂ ਸਮਾਂ, ਦੂਰੀ ਅਤੇ ਚਾਲ ਦਾ ਕੱਲ੍ਹ ਆਪਾਂ ਫਾਰਮੂਲੇ ਨੋਟ ਕੀਤੇ ਸੀ ਤਿੰਨ। ਤਾਂ ਫਾਰਮੂਲੇ ਕੀ ਸਨ? ਜੇਕਰ ਆਪਾਂ DISTANCE ਪਤਾ ਕਰਨਾ ਹੈ ਤਾਂ ਫਾਰਮੂਲਾ ਕੀ ਲੱਗੇਗਾ? Speed into time. ਔਰ ਦੂਸਰਾ ਫਾਰਮੂਲਾ ਸੀਗਾ, ਜੇਕਰ ਆਪਾਂ ਸਪੀਡ ਪਤਾ ਕਰਨੀ ਹੈ ਤਾਂ ਫਾਰਮੂਲਾ ਲੱਗ ਜਾਏਗਾ ਜੀ DISTANCE upon time. ਔਰ ਤੀਸਰਾ ਫਾਰਮੂਲਾ ਨੋਟ ਕੀਤਾ ਸੀਗਾ, ਜੇਕਰ ਆਪਾਂ ਟਾਈਮ ਪਤਾ ਕਰਨਾ ਹੈ ਤਾਂ ਫਾਰਮੂਲਾ ਲੱਗ ਜਾਏਗਾ DISTANCE upon speed, ਦੂਰੀ ਬਟਾ ਚਾਲ। ਤਾਂ ਇਹ ਸਨ ਆਪਣੇ ਤਿੰਨ ਫਾਰਮੂਲੇ, DISTANCE ਪਤਾ ਕਰਨ ਦਾ ਅਤੇ ਸਪੀਡ ਪਤਾ ਕਰਨਾ ਹੈ ਅਤੇ ਟਾਈਮ ਦਾ ਪਤਾ ਕਰਨਾ ਹੈ। ਠੀਕ ਹੈ ਜੀ। ਤਾਂ ਦੇਖਦੇ ਹਾਂ ਜੀ ਅੱਜ ਦਾ ਫਸਟ ਕੁਐਸਚਨ। ਕਹਿੰਦਾ ਇੱਕ ਕਾਰ 14 ਘੰਟਿਆਂ ਵਿੱਚ 210 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਇੱਕ ਨਿਸ਼ਚਿਤ ਦੂਰੀ ਨੂੰ ਤੈਅ ਕਰਦੀ ਹੈ। ਠੀਕ ਹੈ ਜੀ। ਕਹਿੰਦਾ ਉਸੇ ਦੂਰੀ ਨੂੰ 9 ਘੰਟੇ 48 ਮਿੰਟ ਵਿੱਚ ਤੈਅ ਕਰਨ ਲਈ ਗਤੀ ਕਿੰਨੀ ਹੋਣੀ ਚਾਹੀਦੀ ਹੈ? ਤਾਂ ਇੱਕ ਹੁੰਦਾ ਹੈ ਜੀ ਟਾਈਮ, ਦੂਸਰਾ ਹੁੰਦਾ ਹੈ ਸਪੀਡ ਤੇ ਤੀਸਰਾ ਹੋ ਜਾਏਗਾ ਜੀ DISTANCE। ਠੀਕ ਹੈ ਜੀ। ਟਾਈਮ ਦਿੱਤਾ ਹੋਇਆ ਉਸ ਨੂੰ 14 ਘੰਟੇ ਲੱਗੇ ਨੇ, 14 ਘੰਟੇ, ਅਤੇ ਉਸ ਦੀ ਚਾਲ ਕਿੰਨੀ ਹੈ ਜੀ? 210 ਕਿਲੋਮੀਟਰ ਪ੍ਰਤੀ ਘੰਟਾ, ਅਤੇ ਉਸਨੇ ਇੱਕ ਨਿਸ਼ਚਿਤ ਦੂਰੀ ਤੈਅ ਕੀਤੀ ਹੈ। ਠੀਕ ਹੈ। ਜੇਕਰ ਕਹਿੰਦਾ ਉਸੇ ਹੀ ਦੂਰੀ ਨੂੰ 9 ਘੰਟੇ 48 ਮਿੰਟ ਵਿੱਚ ਤੈਅ ਕਰਨਾ ਹੋਵੇ ਤਾਂ ਉਸ ਨੂੰ ਆਪਣੀ ਚਾਲ ਕਿੰਨੀ ਰੱਖਣੀ ਪਵੇਗੀ? ਤੇ ਸਭ ਤੋਂ ਪਹਿਲਾਂ ਡਾਟਾ ਫਿਲ ਕੀਤਾ ਜੀ, 14 ਘੰਟੇ, ਚਾਲ 210 ਕਿਲੋਮੀਟਰ ਪ੍ਰਤੀ ਘੰਟਾ ਹੈ ਅਤੇ DISTANCE ਪਤਾ ਕਰਦੇ ਹਾਂ। ਤਾਂ DISTANCE ਕੱਢਣ ਦਾ ਫਾਰਮੂਲਾ ਹੁੰਦਾ ਹੈ ਸਪੀਡ ਇਨਟੂ ਟਾਈਮ। ਠੀਕ ਹੈ ਜੀ। ਤਾਂ ਸਪੀਡ ਦਿੱਤੀ ਹੋਈ ਹੈ ਜੀ 210 ਕਿਲੋਮੀਟਰ ਪ੍ਰਤੀ ਘੰਟਾ, ਟਾਈਮ ਲੱਗਿਆ ਜੀ 14 ਘੰਟੇ, ਤਾਂ ਇਸ ਨੂੰ ਗੁਣਾ ਕਰ ਦਿਓ, 0 ਆ ਜਾਏਗਾ, 14 ਏਕਮ 14, 14 2 28 ਤੇ 1 29, ਤਾਂ ਟੋਟਲ DISTANCE ਆ ਜਾਏਗੀ 2940 ਕਿਲੋਮੀਟਰ। ਠੀਕ ਹੈ ਜੀ।
ਤਾਂ 14 ਘੰਟੇ ਵਿੱਚ ਉਸਨੇ 2940 ਕਿਲੋਮੀਟਰ ਦੀ ਦੂਰੀ ਨੂੰ ਤੈਅ ਕੀਤਾ ਹੈ। ਔਰ ਇਸ ਤੋਂ ਅੱਗੇ ਕਹਿੰਦਾ ਹੈ ਜੀ, ਜੇਕਰ ਉਸੇ ਹੀ ਦੂਰੀ ਨੂੰ, ਮਤਲਬ ਕਿ 2940 ਕਿਲੋਮੀਟਰ ਦੀ ਦੂਰੀ ਨੂੰ, ਜੇਕਰ ਉਸੇ ਹੀ ਦੂਰੀ ਨੂੰ 9 ਘੰਟੇ 48 ਮਿੰਟ ਵਿੱਚ ਤੈਅ ਕਰਨਾ ਹੋਵੇ ਤਾਂ ਉਸ ਨੂੰ ਆਪਣੀ ਚਾਲ ਕਿੰਨੀ ਰੱਖਣੀ ਪਵੇਗੀ? ਠੀਕ ਹੈ ਜੀ। ਤਾਂ ਚਾਲ ਕੱਢਣ ਦਾ ਫਾਰਮੂਲਾ ਹੁੰਦਾ ਹੈ ਜੀ distance ਅਪੋਨ ਟਾਈਮ। ਤਾਂ distance 2940 ਹੈ ਜੀ ਅਤੇ ਚਾਲ distance ਅਪੋਨ ਟਾਈਮ ਆ ਜਾਏਗਾ। ਚਾਲ ਪਤਾ ਕਰਨੀ ਹੈ ਤਾਂ ਟਾਈਮ ਦੀ ਆਪਾਂ ਫਰੈਕਸ਼ਨ ਬਣਾਉਂਦੇ ਹਾਂ। 9 ਘੰਟੇ 48 ਮਿੰਟ ਨੇ ਤਾਂ 48 ਬਟਾ ਹੋ ਜਾਏਗਾ 60। ਤਾਂ ਇਸ ਨੂੰ ਕੈਂਸਲ ਆਊਟ ਕਰ ਦਿਓ। ਕੈਂਸਲ ਆਊਟ ਕਰ ਦਿੰਦੇ ਹਾਂ ਜੀ, 4 ਦੇ ਟੇਬਲ ਤੇ ਕੱਟਿਆ ਜਾਏਗਾ। 4 12 ਚੌਕੇ 48, 4 15 ਚੌਕੇ 60। ਹੋਰ ਛੋਟਾ ਹੋ ਜਾਏਗਾ 3 ਦੇ ਟੇਬਲ ਤੇ, 3 5 15, 3 ਚੌਕੇ 12। ਤਾਂ ਇਹ ਆ ਜਾਏਗਾ ਜੀ 9 ਸਹੀ 4 ਬਟਾ 5। ਠੀਕ ਹੈ ਜੀ। ਇਸ ਦੀ ਆਪਾਂ ਫਰੈਕਸ਼ਨ ਤੋੜਦੇ ਹਾਂ ਤਾਂ 9 5 45, 45 ਔਰ 4 49 ਬਟਾ 5। ਤਾਂ ਸਮਾਂ ਆ ਜਾਏਗਾ ਜੀ 49 ਬਟਾ 5। ਤਾਂ ਚਾਲ ਕੱਢਣ ਦਾ ਫਾਰਮੂਲਾ ਹੁੰਦਾ ਹੈ ਦੂਰੀ ਬਟਾ ਸਮਾਂ। ਤਾਂ ਦੂਰੀ ਕਿੰਨੀ ਹੈ ਜੀ? 2940। ਸਮਾਂ ਕਿੰਨਾ ਹੈ? 49 ਬਟਾ 5। ਤਾਂ 49 ਬਟਾ 5 ਬਟੇ ਦੇ ਨੀਚੇ ਬਟਾ ਨਹੀਂ ਆਏਗਾ ਤਾਂ ਗੁਣਾ ਦੇ ਵਿੱਚ ਚਲਾ ਜਾਏਗਾ। ਠੀਕ ਹੈ ਜੀ। ਕੈਂਸਲ ਆਊਟ ਕਰ ਦਿਓ ਇਸ ਨੂੰ। ਤਾਂ 6 ਦੇ ਟੇਬਲ ਤੇ ਕੱਟਿਆ ਜਾਏਗਾ। 49 ਏਕਮ 49, 49 ਛਿੱਕਾ 294। ਠੀਕ ਹੈ ਜੀ। 9 ਛਿੱਕਾ 54 ਹੋ ਜਾਏਗਾ, 6 ਚੌਕਾ 24, 24 5 29। ਤਾਂ 60, 60 ਗੁਣਾ 5 ਆ ਜਾਏਗਾ 300 ਕਿਲੋਮੀਟਰ ਪ੍ਰਤੀ ਘੰਟਾ। ਤਾਂ ਜੇਕਰ ਉਸਨੇ 2940 ਕਿਲੋਮੀਟਰ ਦੀ ਦੂਰੀ ਨੂੰ 9 ਘੰਟੇ 48 ਮਿੰਟ ਵਿੱਚ ਤੈਅ ਕਰਨਾ ਹੈ ਤਾਂ ਉਸਨੂੰ ਆਪਣੀ ਚਾਲ ਰੱਖਣੀ ਪਵੇਗੀ 300 ਕਿਲੋਮੀਟਰ ਪ੍ਰਤੀ ਘੰਟਾ, ਜੋ ਕਿ ਆਪਣਾ ਫਸਟ ਆਨਸਰ ਆ ਜਾਏਗਾ ਜੀ ਆਪਸ਼ਨ ਏ, 300 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ ਜੀ। ਇਸ ਤੋਂ ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ। ਕਹਿੰਦਾ ਸੀ 5 ਘੰਟੇ ਵਿੱਚ 44 ਕਿਲੋਮੀਟਰ ਪ੍ਰਤੀ ਘੰਟਾ ਚਾਲ ਨਾਲ ਇੱਕ ਨਿਸ਼ਚਿਤ ਦੂਰੀ ਤੈਅ ਕੀਤੀ ਗਈ ਹੈ, ਉਸੇ ਹੀ ਦੂਰੀ ਨੂੰ 2 ਘੰਟੇ 12 ਮਿੰਟ ਵਿੱਚ ਤੈਅ ਕਰਨਾ ਹੋਵੇ। ਤਾਂ ਸੇਮ ਟਾਈਪ ਦਾ ਕੁਐਸਚਨ ਹੈ। ਤਾਂ ਇੱਕ ਹੁੰਦਾ ਹੈ ਜੀ ਟਾਈਮ, ਦੂਸਰਾ ਹੁੰਦਾ ਹੈ ਸਪੀਡ ਅਤੇ ਤੀਸਰਾ ਹੁੰਦਾ ਹੈ ਜੀ distance. ਤਾਂ ਸਮਾਂ ਦਿੱਤਾ ਹੋਇਆ ਇੱਥੇ 5 ਘੰਟੇ, ਤਾਂ ਟਾਈਮ ਆ ਜਾਏਗਾ 5 ਘੰਟੇ। 44 ਕਿਲੋਮੀਟਰ ਪ੍ਰਤੀ ਘੰਟਾ ਹੈ ਤਾਂ ਉਸਦੀ ਚਾਲ ਦਿੱਤੀ ਹੋਈ ਹੈ 44 ਕਿਲੋਮੀਟਰ ਪ੍ਰਤੀ ਘੰਟਾ। ਤਾਂ distance ਕਿੰਨੀ ਆ ਜਾਏਗੀ? Distance ਕੱਢਣ ਦਾ ਫਾਰਮੂਲਾ ਹੁੰਦਾ ਹੈ ਸਪੀਡ ਇਨਟੂ ਟਾਈਮ। ਤਾਂ ਸਪੀਡ ਹੈ ਜੀ 44 ਦੀ, ਸਮਾਂ ਕਿੰਨਾ ਲੱਗਿਆ 5 ਘੰਟੇ, ਤਾਂ distance ਕਿੰਨੀ ਆ ਜਾਏਗੀ? 5 ਚੌਕਾ 20, 5 ਚੌਕਾ 20, 2 22, 220 ਕਿਲੋਮੀਟਰ।
ਠੀਕ ਹੈ ਜੀ। ਉਸ ਤੋਂ ਅੱਗੇ ਕਹਿੰਦਾ ਹੈ, ਜੇਕਰ ਉਸੇ ਹੀ ਦੂਰੀ ਨੂੰ, ਮਤਲਬ ਕਿ 220 ਕਿਲੋਮੀਟਰ ਨੂੰ 2 ਘੰਟੇ 12 ਮਿੰਟ ਵਿੱਚ ਤੈਅ ਕਰਨਾ ਹੈ, ਤਾਂ ਉਸ ਨੂੰ ਆਪਣੀ ਚਾਲ ਹੈ ਜੋ ਕਿੰਨੀ ਰੱਖਣੀ ਚਾਹੀਦੀ ਹੈ? ਤਾਂ 2 ਘੰਟੇ 12 ਮਿੰਟ ਦੀ ਫਰੈਕਸ਼ਨ ਬਣਾਉਂਦੇ ਆ ਜੀ। 2 ਘੰਟੇ 12/60, ਤਾਂ 12 1 12, 12 5 60, ਤਾਂ 2 ਸਹੀ 1/5, ਮਤਲਬ ਕਿ 5 ਦੂਣੀ 10, 10 ਤੇ 1 11/5। ਤਾਂ ਸਮਾਂ ਕਿੰਨਾ ਆ ਜਾਏਗਾ? 11/5। ਚਾਲ ਪਤਾ ਕਰਨੀ ਹੈ। ਚਾਲ ਕੱਢਣ ਦਾ ਫਾਰਮੂਲਾ ਹੁੰਦਾ ਹੈ ਦੂਰੀ ਬਟਾ ਸਮਾਂ। ਤਾਂ ਦੂਰੀ ਦਿੱਤੀ ਹੋਈ ਹੈ ਜੀ 220 ਮੀਟਰ, ਸਮਾਂ ਕਿੰਨਾ ਲੱਗਿਆ? 11/5, ਮਤਲਬ ਕਿ 11 ਗੁਣਾ 5। ਕੱਟਿਆ ਜਾਏਗਾ, 11 1 11, 11 ਦੂਣਾ 22, 20 5 100। ਤਾਂ ਉਸ ਨੂੰ ਆਪਣੀ ਚਾਲ ਕਿੰਨੀ ਰੱਖਣੀ ਪਵੇਗੀ? 100 ਕਿਲੋਮੀਟਰ ਪ੍ਰਤੀ ਘੰਟਾ, ਜੋ ਕਿ ਆਪਣਾ ਰਾਈਟ ਆਨਸਰ ਆ ਜਾਏਗਾ ਜੀ ਏ ਆਪਸ਼ਨ, 100 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ ਜੀ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਪਰ ਸਮਝ ਆ ਰਿਹਾ ਹੋਵੇਗਾ। ਇਸ ਤੋਂ ਅੱਗੇ ਵੇਖਦੇ ਹਾਂ ਜੀ ਨੈਕਸਟ ਕੁਐਸਚਨ। ਕਹਿੰਦਾ ਜੀ, ਇੱਕ ਕਾਰ ਦੀ ਔਸਤ ਗਤੀ ਰੇਲ ਦੀ ਔਸਤ ਗਤੀ ਦਾ 2/3 ਹੈ। ਇੱਕ ਕਾਰ ਦੀ ਔਸਤ ਗਤੀ ਰੇਲ ਦੀ ਔਸਤ ਗਤੀ ਦਾ 2/3 ਹੈ। 2/3 ਮੀਨਸ 2/3। ਤਾਂ ਇੱਕ ਸਾਈਡ ਕਾਰ ਹੋ ਜਾਏਗਾ, ਦੂਸਰੀ ਸਾਈਡ ਹੈ ਜੀ ਟ੍ਰੇਨ। ਠੀਕ ਹੈ ਜੀ। 2/3 ਹੈ ਜੋ ਕਾਰ ਹੈ ਰੇਲ ਦੀ ਜੋ ਗਤੀ ਦਾ 2/3 ਹੈ। ਤਾਂ ਆਪਾਂ ਰੇਸ਼ੋ ਦੇ ਵਿੱਚ ਮੈਥਡ ਕੀਤਾ ਸੀਗਾ, 2/3 ਲਿਖ ਲਓ ਚਾਹੇ 2:3 ਲਿਖ ਲਓ, ਸੇਮ ਗੱਲ ਹੈ। ਠੀਕ ਹੈ ਜੀ। ਤਾਂ ਕਾਰ ਦੀ ਔਸਤ ਗਤੀ 2 ਹੈ, ਟ੍ਰੇਨ ਦੀ ਔਸਤ ਗਤੀ 3 ਹੈ। ਜੋ ਸ਼ਬਦ ਆ ਗਿਆ, ਤਾਂ ਜੋ ਸ਼ਬਦ ਆ ਗਿਆ ਤਾਂ ਸੈਕਿੰਡ ਪਰਸਨ ਦੀ ਗੱਲ ਹੋ ਰਹੀ ਹੈ। ਠੀਕ ਹੈ ਜੀ। ਰੀਜ਼ਨਿੰਗ ਦੇ ਵਿੱਚ ਆਪਾਂ ਇੱਕ ਸਿਟਿੰਗ ਅਰੇਂਜਮੈਂਟ ਦਾ ਚੈਪਟਰ ਕੀਤਾ ਸੀਗਾ। ਸਿਟਿੰਗ ਅਰੇਂਜਮੈਂਟ ਦੇ ਵਿੱਚ ਨੋਟ ਕਰਵਾਇਆ ਸੀਗਾ, ਜੇਕਰ ਅਤੇ ਸ਼ਬਦ ਆ ਜਾਏ, ਜਿੱਦਾਂ ਦੋ ਵਿਅਕਤੀ ਹਨ A ਅਤੇ B, ਅਤੇ ਸ਼ਬਦ ਆ ਜਾਵੇ ਤਾਂ ਫਸਟ ਪਰਸਨ ਦੀ ਗੱਲ ਹੋ ਰਹੀ ਹੈ। ਠੀਕ ਹੈ ਜੀ। ਔਰ ਜੇਕਰ ਜੋ ਸ਼ਬਦ ਆ ਗਿਆ, A ਅਤੇ B ਦੇ ਵਿੱਚੋਂ ਜੋ ਸ਼ਬਦ ਆ ਗਿਆ, ਮੀਨਸ ਕਿ ਸੈਕਿੰਡ ਪਰਸਨ ਦੀ ਗੱਲ ਹੋ ਰਹੀ ਹੈ। ਔਰ ਇੱਥੇ ਸੈਕਿੰਡ ਪਰਸਨ ਕੌਣ ਹੈ? ਟ੍ਰੇਨ। ਠੀਕ ਹੈ ਜੀ। ਜੋ 3 ਘੰਟੇ ਵਿੱਚ 270 ਕਿਲੋਮੀਟਰ ਦੀ ਯਾਤਰਾ ਕਰਦੀ ਹੈ, ਜੋ 3 ਘੰਟੇ ਵਿੱਚ 270 ਕਿਲੋਮੀਟਰ ਦੀ ਯਾਤਰਾ ਕਰਦੀ ਹੈ, ਤਾਂ ਚਾਲ ਪਤਾ ਕਰਨਾ ਪਏਗਾ। ਦੂਰੀ ਦਿੱਤੀ ਹੋਈ ਹੈ, ਸਮਾਂ ਦਿੱਤਾ ਹੋਇਆ। ਠੀਕ ਹੈ ਜੀ। ਤਾਂ ਚਾਲ ਆ ਜਾਏਗੀ 270/3, ਤਾਂ ਆ ਜਾਏਗਾ ਜੀ 90 ਕਿਲੋਮੀਟਰ ਪ੍ਰਤੀ ਘੰਟਾ।
ਤਾਂ 90 ਕਿਲੋਮੀਟਰ ਪ੍ਰਤੀ ਘੰਟਾ ਆ ਚੁੱਕਿਆ ਜੀ। ਇਹ ਚਾਲ ਕਿਸ ਦੀ ਆਈ ਹੈ? ਟ੍ਰੇਨ ਦੀ। ਤਾਂ ਟ੍ਰੇਨ ਦੀ ਚਾਲ ਆ ਚੁੱਕੀ ਹੈ। ਇਹ ਜੋ ਦੋਸਤੋ ਜੋ ਰੇਸ਼ੋ ਦਿੱਤਾ ਹੋਇਆ, ਚਾਲ ਦਾ ਰੇਸ਼ੋ ਦਿੱਤਾ ਹੋਇਆ, ਇੱਕ ਗੱਲ ਧਿਆਨ ਰੱਖਿਆ ਜੇ, ਉਸਨੇ ਸਟਾਰਟਿੰਗ ਦੇ ਵਿੱਚ ਕੀ ਕਿਹਾ ਸੀ? ਕਾਰ ਦੀ ਔਸਤ ਗਤੀ ਰੇਲ ਦੀ ਔਸਤ ਗਤੀ ਦਾ 2/3 ਹੈ। ਤਾਂ ਇਹ ਗਤੀ ਦਿੱਤੀ ਹੋਈ ਹੈ ਚਾਲ, ਠੀਕ ਹੈ ਜੀ, ਜੋ 3 ਘੰਟੇ ਵਿੱਚ 270 ਕਿਲੋਮੀਟਰ ਦੀ ਯਾਤਰਾ ਤੈਅ ਕਰਦੀ ਹੈ। ਤਾਂ 270/3 ਆ ਜਾਏਗਾ, ਤਾਂ ਟ੍ਰੇਨ ਦੀ ਚਾਲ ਕਿੰਨੀ ਆ ਗਈ? 90। ਤਾਂ 90 ਦੀ ਵੈਲਿਊ ਆਪਾਂ ਨੂੰ ਦਿੱਤੀ ਹੋਈ ਹੈ 3, ਤਾਂ 3 ਦੀ ਵੈਲਿਊ 90 ਹੈ, ਤਾਂ 1 ਦੀ ਵੈਲਿਊ ਫਿਰ ਕਿੰਨੀ ਆ ਜਾਏਗੀ? 30। 1 ਦੀ ਵੈਲਿਊ 30 ਹੈ, ਤਾਂ 2 ਦੀ ਵੈਲਿਊ ਆ ਜਾਏਗੀ 60, 3 ਦੀ ਵੈਲਿਊ ਆ ਜਾਏਗੀ 90। ਤਾਂ ਇਹਨਾਂ ਦੀ ਚਾਲ ਨਿਕਲ ਕੇ ਆ ਚੁੱਕੀ ਹੈ 60 ਕਿਲੋਮੀਟਰ ਪ੍ਰਤੀ ਘੰਟਾ ਤੇ 90 ਕਿਲੋਮੀਟਰ ਪ੍ਰਤੀ ਘੰਟਾ। ਹੁਣ ਕਹਿੰਦੇ 5 ਘੰਟੇ ਵਿੱਚ ਕਾਰ ਕਿੰਨੀ ਦੂਰੀ ਤੇ ਹੋਵੇਗੀ? ਤੇ ਦੋਸਤੋ, ਇੱਕ ਹੁੰਦਾ ਟਾਈਮ, ਦੂਸਰਾ ਹੁੰਦਾ ਹੈ ਸਪੀਡ ਅਤੇ ਤੀਸਰਾ ਹੁੰਦਾ ਹੈ DISTANCE। ਤਾਂ ਕਾਰ ਦੀ ਜੋ ਚਾਲ ਆ ਚੁੱਕੀ ਹੈ ਆਪਣੇ ਕੋਲੇ 60 ਕਿਲੋਮੀਟਰ ਪ੍ਰਤੀ ਘੰਟਾ ਹੈ, ਔਰ ਕਹਿੰਦਾ ਜੀ 5 ਘੰਟੇ ਵਿੱਚ ਕਿੰਨੀ ਦੂਰੀ ਤੈਅ ਕਰੇਗੀ? ਤਾਂ DISTANCE ਕੱਢਣ ਦਾ ਫਾਰਮੂਲਾ ਹੁੰਦਾ ਹੈ ਸਪੀਡ ਇਨਟੂ ਟਾਈਮ, ਠੀਕ ਹੈ ਜੀ। ਸਪੀਡ ਹੈ ਜੀ 60 ਕਿਲੋਮੀਟਰ ਪ੍ਰਤੀ ਘੰਟਾ, ਸਮਾਂ ਕਿੰਨਾ ਲੱਗਿਆ? 5 ਘੰਟੇ, ਤਾਂ ਟੋਟਲ ਆ ਜਾਏਗਾ 300 ਕਿਲੋਮੀਟਰ। ਤੇ ਜੋ ਕਿ ਆਪਣਾ ਰਾਈਟ ਆਨਸਰ ਹੋ ਜਾਏਗਾ ਜੀ ਸੀ ਆਪਸ਼ਨ, 300 ਕਿਲੋਮੀਟਰ ਦੀ ਯਾਤਰਾ। ਠੀਕ ਹੈ ਜੀ, ਉਮੀਦ ਕਰਦੇ ਹਾਂ ਕਲੀਅਰ ਹੋ ਗਿਆ ਹੋਵੇਗਾ। ਤਾਂ ਜਿਨ੍ਹਾਂ ਨੂੰ ਨਹੀਂ ਕਲੀਅਰ ਹੋਇਆ, ਇੱਕ ਵਾਰੀ ਆਪਾਂ ਰਿਪੀਟ ਕਰਦੇ ਹਾਂ ਇਸ ਨੂੰ। ਤਾਂ ਕੁਐਸਚਨ ਰਿਪੀਟ ਕਰਦੇ ਹਾਂ ਜੀ। ਕੁਐਸਚਨ ਦੇ ਵਿੱਚ ਕਿਹਾ ਗਿਆ ਜੋ ਕਾਰ ਦੀ ਗਤੀ ਹੈ ਟ੍ਰੇਨ ਦੀ ਗਤੀ ਦਾ 2/3 ਹੈ, ਮੀਨਸ ਕਿ ਰੇਸ਼ੋ ਆ ਚੁੱਕਿਆ 2:3। ਇਹ ਜੋ ਰੇਸ਼ੋ ਆਇਆ, ਇਹਨਾਂ ਦੀ ਗਤੀ ਹੈ ਚਾਲ, ਕਾਰ ਦੀ ਗਤੀ ਹੈ ਜੋ 2 ਦੀ ਹੈ, ਟ੍ਰੇਨ ਦੀ ਗਤੀ ਹੈ ਜੋ 3 ਦੀ ਹੈ। ਤੇ ਜੋ ਟ੍ਰੇਨ ਹੈ ਜੀ 270 ਕਿਲੋਮੀਟਰ ਦੀ ਯਾਤਰਾ ਕਰਦੀ ਹੈ 3 ਘੰਟੇ ਵਿੱਚ, ਤਾਂ ਉਸ ਦੀ ਚਾਲ ਕਿੰਨੀ ਆ ਜਾਏਗੀ? 90 ਕਿਲੋਮੀਟਰ ਪ੍ਰਤੀ ਘੰਟਾ, ਠੀਕ ਹੈ ਜੀ। ਤਾਂ ਇਸ ਦੀ ਚਾਲ 90 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਦਾ ਜੋ ਰੇਸ਼ੋ ਦਿੱਤਾ ਹੋਇਆ ਹੈ, ਠੀਕ ਹੈ ਜੀ, ਤਾਂ 90/3 ਆ ਜਾਏਗਾ, ਤਾਂ 1 ਦੀ ਵੈਲਿਊ ਕਿੰਨੀ ਆ ਜਾਏਗੀ? 30। 1 ਦੀ ਵੈਲਿਊ 30 ਹੈ, ਤਾਂ 2 ਦੀ ਵੈਲਿਊ 60, 3 ਦੀ ਵੈਲਿਊ 90। ਤਾਂ ਇਹਨਾਂ ਦੀ ਜੋ ਕਿਲੋਮੀਟਰ ਪ੍ਰਤੀ ਘੰਟਾ ਚਾਲ ਆ ਚੁੱਕੀ ਹੈ। ਤਾਂ ਉਸ ਤੋਂ ਅੱਗੇ ਕੁਐਸਚਨ ਕੀ ਕਹਿੰਦਾ ਹੈ? 5 ਘੰਟੇ ਵਿੱਚ ਕਾਰ ਕਿੰਨੀ ਦੂਰੀ ਤੇ ਹੋਵੇਗੀ? ਤਾਂ ਸਮਾਂ 5 ਘੰਟੇ ਹੈ ਜੀ, ਚਾਲ ਉਸ ਦੀ 60 ਕਿਲੋਮੀਟਰ ਪ੍ਰਤੀ ਘੰਟਾ ਹੈ, ਤਾਂ 6 5 30। DISTANCE ਕੱਢਣ ਦਾ ਫਾਰਮੂਲਾ ਹੁੰਦਾ ਜੀ ਸਪੀਡ ਇਨਟੂ ਟਾਈਮ, ਤਾਂ 300 ਕਿਲੋਮੀਟਰ ਦੂਰੀ ਤੇ ਹੋਵੇਗੀ ਕਾਰ।
ਇਸ ਤੋਂ ਅੱਗੇ ਦੇਖਦੇ ਹਾਂ ਜੀ ਨੈਕਸਟ ਕੁਐਸਚਨ। ਕਹਿੰਦਾ ਕਾਰ ਦੀ ਔਸਤ ਗਤੀ ਟ੍ਰੇਨ ਦੀ ਔਸਤ ਗਤੀ ਦਾ 2/3 ਹੈ। ਸੇਮ ਕੁਐਸਚਨ ਹੈ ਉਸ ਦੇ ਨਾਲ ਦਾ। ਤਾਂ 2/3 ਚਾਲ ਦਾ ਰੇਸ਼ੋ ਆ ਜਾਏਗਾ 2:3। ਜੋ ਮੀਨਸ ਸੈਕਿੰਡ ਪਰਸਨ, ਤਾਂ ਸੈਕਿੰਡ ਪਰਸਨ ਕੌਣ ਹੈ? ਟ੍ਰੇਨ। ਤੇ ਕਹਿੰਦਾ ਜੀ ਜੋ 5 ਘੰਟੇ ਵਿੱਚ 300 ਕਿਲੋਮੀਟਰ ਦੀ ਯਾਤਰਾ ਤੈਅ ਕਰਦੀ ਹੈ, ਤਾਂ ਸਮਾਂ ਚਾਲ ਪਤਾ ਕਰਨੀ ਹੈ ਜੀ। 300 ਕਿਲੋਮੀਟਰ DISTANCE ਹੈ, DISTANCE ਅਪੋਨ ਟਾਈਮ ਆ ਜਾਏਗਾ, ਤਾਂ ਚਾਲ ਕਿੰਨੀ ਆ ਜਾਏਗੀ? 60 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ ਜੀ। ਤਾਂ ਦੋਸਤੋ ਇਹ ਚਾਲ ਕਿਸ ਦੀ ਆਈ ਹੈ? ਟ੍ਰੇਨ ਦੀ। ਤਾਂ 3 ਦੀ ਵੈਲਿਊ 60 ਹੈ, ਤਾਂ 1 ਦੀ ਵੈਲਿਊ ਕਿੰਨੀ ਆ ਜਾਏਗੀ? 20। 1 ਦੀ ਵੈਲਿਊ 20 ਹੈ, ਤਾਂ 2 ਦੀ ਵੈਲਿਊ ਕਿੰਨੀ ਆ ਜਾਏਗੀ? 40 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ ਜੀ। ਇਸ ਤੋਂ ਅੱਗੇ ਕਹਿੰਦਾ ਤਾਂ 5 ਘੰਟਿਆਂ ਵਿੱਚ ਕਾਰ ਕਿੰਨੀ ਦੂਰੀ ਤੇ ਹੋਵੇਗੀ? ਇੱਕ ਹੁੰਦਾ ਜੀ ਟਾਈਮ, ਇੱਕ ਹੁੰਦਾ ਸਪੀਡ ਅਤੇ ਇੱਕ ਹੁੰਦਾ ਹੈ DISTANCE। ਸਮਾਂ ਹੈ ਜੀ 5 ਘੰਟੇ, ਚਾਲ ਉਸ ਦੀ 40 ਕਿਲੋਮੀਟਰ ਪ੍ਰਤੀ ਘੰਟਾ ਹੈ, ਤਾਂ DISTANCE ਕਿੰਨੀ ਕਵਰ ਕਰੇਗਾ? ਸਪੀਡ ਇਨਟੂ ਟਾਈਮ ਕਰ ਦੋ ਤਾਂ ਆ ਜਾਏਗਾ 200 ਕਿਲੋਮੀਟਰ। ਤਾਂ 5 ਘੰਟੇ ਬਾਅਦ ਹੈ ਜੋ ਬੱਸ, ਸੌਰੀ ਕਾਰ ਜੋ 5 ਘੰਟੇ ਵਿੱਚ ਹੈ, ਕਾਰ ਕਿੰਨੀ ਦੂਰੀ ਤੋਂ ਹੋਵੇਗੀ? 200 ਕਿਲੋਮੀਟਰ ਦੀ ਦੂਰੀ ਤੇ। ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਤਾਂ ਨੈਕਸਟ ਕੁਐਸਚਨ ਦਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਹੈ। ਔਰ ਇਸ ਦਾ ਰੇਸ਼ੋ ਕੀ ਬਣ ਜਾਏਗਾ? ਇੱਕ ਸਾਈਡ ਕਾਰ ਹੈ, ਦੂਸਰੀ ਸਾਈਡ ਟ੍ਰੇਨ ਹੈ। 1/4 ਮੀਨਸ 1/4, 1:4। ਤਾਂ ਜੋ ਸ਼ਬਦ ਆ ਚੁੱਕਿਆ ਹੈ ਜੀ, ਇਸ ਤੋਂ ਅੱਗੇ ਤੁਸੀਂ ਖੁਦ ਟਰਾਈ ਕਰਨਾ ਹੈ। ਜੋ ਟ੍ਰੇਨ ਦੀ ਔਸਤ ਗਤੀ ਆ ਜਾਏਗੀ, ਰੇਸ਼ੋ ਵਿੱਚ ਵੰਡ ਦਿਓ, ਕਾਰ ਦੀ ਔਸਤ ਗਤੀ ਆ ਜਾਏਗੀ ਔਰ ਉਸ ਤੋਂ ਬਾਅਦ ਦੂਰੀ ਪਤਾ ਕਰਨੀ ਹੈ। ਠੀਕ ਹੈ ਜੀ। 9 ਘੰਟੇ ਵਿੱਚ ਹੈ ਜੋ ਕਾਰ ਕਿੰਨੀ ਦੂਰੀ ਤੇ ਹੋਵੇਗੀ, ਤਾਂ ਇਸ ਦਾ ਤੁਸੀਂ ਆਨਸਰ ਜ਼ਰੂਰ ਦੇਣਾ ਕਮੈਂਟ ਬਾਕਸ ਦੇ ਵਿੱਚ। ਆਪਸ਼ਨ ਦਿੱਤੇ ਹੋਏ ਨੇ 162 ਕਿਲੋਮੀਟਰ, 252 ਕਿਲੋਮੀਟਰ, 126 ਕਿਲੋਮੀਟਰ ਜਾਂ 63 ਕਿਲੋਮੀਟਰ, ਔਰ ਜਾਂ ਈ ਆਪਸ਼ਨ ਹੈ ਜੀ ਨਨ ਆਫ these. ਠੀਕ ਹੈ ਜੀ। ਤਾਂ ਤੁਸੀਂ ਕਮੈਂਟ ਬਾਕਸ ਵਿੱਚ ਆਨਸਰ ਇਸ ਦਾ ਜ਼ਰੂਰ ਦੇਣਾ। ਇਸ ਤੋਂ ਅੱਗੇ ਵੇਖਦੇ ਹਾਂ ਜੀ, ਕਹਿੰਦਾ ਇੱਕ ਵਿਅਕਤੀ ਰੇਲ ਦੁਆਰਾ ਕੁੱਲ ਯਾਤਰਾ ਦਾ 3/5 ਹਿੱਸਾ ਤੈਅ ਕਰਦਾ ਹੈ ਅਤੇ 1/3 ਹਿੱਸਾ ਬੱਸ ਦੁਆਰਾ ਤੈਅ ਕਰਦਾ ਹੈ ਅਤੇ ਬਾਕੀ 20 ਕਿਲੋਮੀਟਰ ਦੀ ਯਾਤਰਾ ਜੋ ਸਾਈਕਲ ਦੁਆਰਾ ਤੈਅ ਕਰਦਾ ਹੈ, ਤਾਂ ਕੁੱਲ ਯਾਤਰਾ ਪਤਾ ਕਰੋ। ਤਾਂ ਦੋਸਤੋ ਉਸਨੇ ਜੋ ਕੁਝ ਯਾਤਰਾ ਟ੍ਰੇਨ ਦੁਆਰਾ ਅਤੇ ਕੁਝ ਯਾਤਰਾ ਬੱਸ ਦੁਆਰਾ ਅਤੇ ਕੁਝ ਦੁਆਰਾ ਉਸਨੇ ਕੀਤੀ ਹੈ ਜੀ ਸਾਈਕਲ ਦੁਆਰਾ ਤੈਅ। ਠੀਕ ਹੈ ਜੀ। ਸਪੋਜ਼ ਕਰੋ ਕੁੱਲ ਯਾਤਰਾ ਇਹ ਵਾਲੀ, ਠੀਕ ਹੈ, ਤਾਂ ਰੇਲ ਦੁਆਰਾ ਉਸਨੇ ਕੀਤੀ ਹੈ, ਟ੍ਰੇਨ ਦੁਆਰਾ ਉਸਨੇ ਕੀਤੀ ਹੈ 3/5 ਹਿੱਸਾ। ਇਸ ਤੋਂ ਅੱਗੇ ਜੀ ਬੱਸ ਦੁਆਰਾ ਤਾਂ ਬੱਸ ਦੁਆਰਾ ਉਸਨੇ ਕੀਤੀ ਹੈ 1/3 ਹਿੱਸਾ, ਠੀਕ ਹੈ ਜੀ। ਤਾਂ ਟ੍ਰੇਨ ਦੁਆਰਾ ਉਸਨੇ ਕੀਤੀ ਸੀ 3/5 ਹਿੱਸਾ, ਬੱਸ ਦੁਆਰਾ ਕੀਤੀ ਹੈ ਉਸਨੇ 1/3 ਹਿੱਸਾ ਅਤੇ ਬਾਕੀ ਜੋ 20 ਕਿਲੋਮੀਟਰ ਦੀ ਯਾਤਰਾ ਸਾਈਕਲ ਦੁਆਰਾ ਤੈਅ ਕਰਦਾ ਹੈ। ਤਾਂ ਬਾਕੀ ਜੋ 20 ਕਿਲੋਮੀਟਰ ਦੀ ਯਾਤਰਾ ਹੈ, ਸਾਈਕਲ ਦੁਆਰਾ ਤੈਅ ਕਰਦਾ। ਮਤਲਬ ਕਿ ਇਹ ਜੋ ਸਾਈਕਲ ਦੁਆਰਾ ਉਸਨੇ ਯਾਤਰਾ ਤੈਅ ਕੀਤੀ ਹੈ 20 ਕਿਲੋਮੀਟਰ ਹੈ, ਠੀਕ ਹੈ ਜੀ। ਤਾਂ ਜਦੋਂ ਵੀ ਫ੍ਰੈਕਸ਼ਨ ਦੇ ਵਿੱਚ, ਬਟਾ ਦੇ ਵਿੱਚ ਕੁਐਸਚਨ ਆ ਜਾਵੇ, ਤਾਂ ਉਦੋਂ ਸਮਝ ਲਓ ਐਲਸੀਐਮ ਦਾ ਮੈਥਡ ਹੀ ਲੱਗੇਗਾ, ਠੀਕ ਹੈ ਜੀ। ਐਲਸੀਐਮ ਤਾਂ ਟ੍ਰੇਨ ਦੁਆਰਾ ਉਸਨੇ ਕੀਤੀ ਹੈ ਜੀ 3/5 ਹਿੱਸਾ, ਪਲੱਸ ਬੱਸ ਦੁਆਰਾ ਕੀਤੀ ਹੈ ਜੀ ਉਸਨੇ 1/3 ਹਿੱਸਾ। ਤਾਂ ਐਲਸੀਐਮ ਲੈ ਲਓ, ਕਿੰਨਾ ਆ ਜਾਏਗਾ? ਤਾਂ ਐਲਸੀਐਮ ਕਿੰਨਾ ਆ ਜਾਏਗਾ? 5 ਦੀ ਹੈ 15, ਐਲਸੀਐਮ ਆ ਜਾਏਗਾ 15। ਮਤਲਬ ਕਿ ਕੁੱਲ ਯਾਤਰਾ ਕਿੰਨੀ ਹੈ? 15 ਕਿਲੋਮੀਟਰ, ਠੀਕ ਹੈ ਜੀ। ਤਾਂ ਕੁੱਲ ਯਾਤਰਾ ਜਿੰਨਾ ਐਲਸੀਐਮ ਆਵੇਗਾ, ਉਹ ਹੋ ਜਾਏਗੀ ਆਪਣੀ ਕੁੱਲ ਯਾਤਰਾ। ਤਾਂ ਕੁੱਲ ਯਾਤਰਾ 15 ਦੀ ਹੈ, ਜਿਸ ਦੇ ਵਿੱਚੋਂ ਤਾਂ 15 ਦਾ 3/5 ਕਿੰਨਾ ਹੋ ਜਾਏਗਾ? 9, ਪਲੱਸ 9 ਜੋ ਆ ਚੁੱਕਿਆ ਜੀ ਟ੍ਰੇਨ ਦੀ ਹੈ, ਟ੍ਰੇਨ ਦੁਆਰਾ, ਠੀਕ ਹੈ, ਪਲੱਸ ਇਸ ਤੋਂ ਅੱਗੇ 1/3, ਤਾਂ 15 ਦਾ 1/3 ਕਿੰਨਾ ਹੋ ਜਾਏਗਾ? 5, ਠੀਕ ਹੈ ਜੀ। ਪਲੱਸ ਦੇਖੋ, ਟੋਟਲ ਸੀਗੀ 15 ਕਿਲੋਮੀਟਰ, ਜਿਸ ਦੇ ਵਿੱਚੋਂ 9 ਅਤੇ 5 14 ਹੋ ਚੁੱਕਿਆ ਹੈ, ਤਾਂ ਬਾਕੀ ਕਿੰਨਾ ਬਚਿਆ? 1, 1 ਬਚਿਆ ਜੀ। ਔਰ ਇਹ ਜੋ ਉਸਨੇ ਯਾਤਰਾ ਕੀਤੀ ਹੈ, ਟ੍ਰੇਨ ਦੁਆਰਾ ਤੈਅ ਕੀਤੀ ਹੈ, ਇਹ ਜੋ ਯਾਤਰਾ ਕੀਤੀ ਹੈ ਉਸਨੇ ਬੱਸ ਦੁਆਰਾ ਤੈਅ ਕੀਤੀ ਹੈ ਔਰ ਇਹ ਵਾਲੀ ਜੋ ਯਾਤਰਾ ਕੀਤੀ ਹੈ ਉਸਨੇ ਸਾਈਕਲ ਦੁਆਰਾ ਤੈਅ ਕੀਤੀ ਹੈ। ਤਾਂ ਠੀਕ ਹੈ ਜੀ, ਬੁੱਕ ਕਹਿ ਰਹੀ ਹੈ ਜੀ ਉਸਨੇ ਸਾਈਕਲ ਦੁਆਰਾ 20 ਕਿਲੋਮੀਟਰ ਦੀ ਯਾਤਰਾ ਕੀਤੀ, ਤਾਂ ਆਪਾਂ ਕਿੰਨੀ ਕਹਿ ਰਹੇ ਹਾਂ ਜੀ? 1 ਕਿਲੋਮੀਟਰ ਦੀ ਯਾਤਰਾ ਕੀਤੀ। ਤਾਂ 20/1 ਕਰਾਂਗੇ ਤਾਂ 1 ਦੀ ਵੈਲਿਊ ਕਿੰਨੀ ਆ ਜਾਏਗੀ? 20 ਕਿਲੋਮੀਟਰ। ਤਾਂ 1 ਦੀ ਵੈਲਿਊ 20 ਕਿਲੋਮੀਟਰ ਹੈ, ਤਾਂ ਉਸਨੇ ਪੁੱਛਿਆ ਕੁੱਲ ਯਾਤਰਾ ਕਿੰਨੀ ਹੈ। ਤਾਂ ਕੁੱਲ ਯਾਤਰਾ ਕਿੰਨੀ ਹੈ? ਤਾਂ ਕੁੱਲ ਯਾਤਰਾ ਮੰਨਿਆ ਸੀ ਆਪਾਂ 15, ਤਾਂ 1 ਦੀ ਵੈਲਿਊ 20 ਹੈ, ਤਾਂ 15 ਦੀ ਵੈਲਿਊ ਕਿੰਨੀ ਆ ਜਾਏਗੀ? 300 ਕਿਲੋਮੀਟਰ, ਠੀਕ ਹੈ ਜੀ। ਤਾਂ ਕੁੱਲ ਯਾਤਰਾ ਕਿੰਨੀ ਆ ਜਾਏਗੀ? 300 ਕਿਲੋਮੀਟਰ, ਜੋ ਕਿ ਆਪਣਾ ਫਸਟ ਏ ਆਨਸਰ ਹੋ ਜਾਏਗਾ ਜੀ, 300 ਕਿਲੋਮੀਟਰ। ਤਾਂ ਇਸ ਦੇ ਵਿੱਚ ਐਲਸੀਐਮ ਲੈਣਾ ਜੀ। ਜੇਕਰ ਪੁੱਛਿਆ ਜਾਵੇ, ਅਲੱਗ-ਅਲੱਗ ਵੀ ਪੁੱਛ ਸਕਦੇ, ਟ੍ਰੇਨ ਦੁਆਰਾ ਕਿੰਨੀ ਯਾਤਰਾ ਤੈਅ ਕੀਤੀ ਜਾਂ ਬੱਸ ਦੁਆਰਾ ਕਿੰਨੀ ਯਾਤਰਾ ਤੈਅ ਕੀਤੀ, ਤਾਂ ਤੁਸੀਂ 300 ਦਾ 3/5 ਹਿੱਸਾ ਕਰ ਦਿਓ, ਟ੍ਰੇਨ ਦੁਆਰਾ ਆ ਜਾਏਗੀ, ਜਾਂ ਬੱਸ ਦੁਆਰਾ ਪੁੱਛਿਆ ਜਾਵੇ ਤਾਂ 300 ਦਾ 1/3 ਹਿੱਸਾ ਕਰ ਦਿਓ, ਠੀਕ ਹੈ। ਤੇ ਇਸ ਤੋਂ ਅੱਗੇ ਦੇਖਦੇ ਹਾਂ ਜੀ ਨੈਕਸਟ ਕੁਐਸਚਨ।
ਕਹਿੰਦਾ ਇੱਕ ਆਦਮੀ ਹੈ ਜੋ ਆਪਣੀ ਯਾਤਰਾ ਦਾ 3/4 ਹਿੱਸਾ ਬੱਸ ਦੁਆਰਾ, ਤਾਂ ਸੇਮ ਕੁਐਸਚਨ ਹੈ, ਉਸਨੇ ਜੋ ਯਾਤਰਾ ਕੀਤੀ ਹੈ 3/4 ਹਿੱਸਾ, ਤਾਂ 3/4 ਹਿੱਸਾ ਉਸਨੇ ਕੀਤੀ ਹੈ ਜੀ ਬੱਸ ਦੁਆਰਾ ਤੈਅ ਕੀਤੀ ਹੈ। ਠੀਕ ਹੈ ਜੀ। ਉਸ ਤੋਂ ਅੱਗੇ ਜੀ 1/6 ਹਿੱਸਾ, 1/6 ਹਿੱਸਾ ਉਸਨੇ ਕੀਤੀ ਹੈ ਜੀ ਰਿਕਸ਼ਾ ਦੁਆਰਾ। ਠੀਕ ਹੈ ਜੀ। ਔਰ ਇਸ ਤੋਂ ਅੱਗੇ ਆ ਜਾਏਗਾ ਬਾਕੀ 2 ਕਿਲੋਮੀਟਰ ਦੀ ਯਾਤਰਾ ਨੂੰ ਪੈਦਲ ਕਰਦਾ ਹੈ ਜੀ। ਉਸਨੇ ਬਾਕੀ ਜੋ ਪੈਦਲ ਯਾਤਰਾ ਕੀਤੀ ਹੈ 2 ਕਿਲੋਮੀਟਰ ਦੀ। ਠੀਕ ਹੈ ਜੀ। ਤਾਂ ਐਲਸੀਐਮ ਲੈਂਦੇ ਹਾਂ ਜੀ 3/4 ਹਿੱਸਾ, 3/4 ਪਲੱਸ ਆ ਜਾਏਗਾ ਜੀ 1/6, ਤਾਂ ਐਲਸੀਐਮ ਲੈ ਲਓ ਕਿੰਨਾ ਆ ਜਾਏਗਾ 12, ਤਾਂ 12 ਐਲਸੀਐਮ ਆ ਜਾਏਗਾ। ਤਾਂ ਕੁੱਲ ਜੋ ਯਾਤਰਾ ਕਿੰਨੀ ਹੈ ਜੀ 12 ਕਿਲੋਮੀਟਰ। ਠੀਕ ਹੈ ਜੀ। 12 ਦਾ 3/4 ਹਿੱਸਾ, ਤਾਂ ਜਦੋਂ ਐਲਸੀਐਮ 12 ਆ ਜਾਵੇ ਨੀਚੇ ਵਾਲੇ ਨਾਲ ਆਪਾਂ ਭਾਗ ਕਰਾਂਗੇ, ਉੱਪਰ ਵਾਲੇ ਨਾਲ ਗੁਣਾ ਕਰਾਂਗੇ। ਠੀਕ ਹੈ ਜੀ। ਤਾਂ ਇਹ ਹੋ ਜਾਏਗਾ 12 ਨੂੰ 4 ਨਾਲ ਭਾਗ ਕਰਾਂਗੇ ਤਾਂ 3 ਆ ਜਾਏਗਾ, 3 ਗੁਣਾ 3 9, ਮਤਲਬ ਕਿ 12 ਦਾ 3/4 ਹਿੱਸਾ ਕਿੰਨਾ ਹੋ ਜਾਏਗਾ 9, ਪਲੱਸ ਇਸ ਤੋਂ ਅੱਗੇ 12 ਦਾ 1/6 ਹਿੱਸਾ ਕਿੰਨਾ ਹੋ ਜਾਏਗਾ 2। ਠੀਕ ਹੈ ਜੀ। ਕੁੱਲ 12 ਸੀਗਾ ਜਿਹਦੇ ਵਿੱਚੋਂ 9 ਅਤੇ 2 11 ਤੈਅ ਹੋ ਚੁੱਕੀ ਹੈ, ਤਾਂ ਬਾਕੀ ਕਿੰਨਾ ਬਚਿਆ 1। ਠੀਕ ਹੈ ਜੀ। ਔਰ 1 ਦੀ ਵੈਲਿਊ ਆਪਾਂ ਨੂੰ ਦੇ ਰੱਖੀ ਹੈ, 9 ਉਸਨੇ ਕੀਤੀ ਹੈ ਜੀ ਬੱਸ ਦੁਆਰਾ ਤੈਅ ਕੀਤੀ ਹੈ, ਔਰ 2 ਉਸਨੇ ਤੈਅ ਕੀਤੀ ਹੈ ਰਿਕਸ਼ਾ ਦੁਆਰਾ, ਅਤੇ 1 ਜੋ ਤੈਅ ਕੀਤੀ ਹੈ ਉਸਨੇ ਪੈਦਲ ਯਾਤਰਾ ਕੀਤੀ ਹੈ। ਤਾਂ ਬੁੱਕ ਕਹਿ ਰਹੀ ਹੈ ਜੀ ਉਸਨੇ 2 ਕਿਲੋਮੀਟਰ ਦੀ ਯਾਤਰਾ ਪੈਦਲ ਕੀਤੀ, ਔਰ ਆਪਾਂ ਕਿੰਨਾ ਕਹਿ ਰਹੇ ਹਾਂ 1, ਤਾਂ 1 ਦੀ ਵੈਲਿਊ ਕਿੰਨੀ ਆ ਜਾਏਗੀ 2, 1 ਦੀ ਵੈਲਿਊ 2 ਹੈ ਤਾਂ ਫਿਰ 12 ਦੀ ਵੈਲਿਊ ਕਿੰਨੀ ਆ ਜਾਏਗੀ 24 ਕਿਲੋਮੀਟਰ। ਠੀਕ ਹੈ ਜੀ। ਤਾਂ ਆਦਮੀ ਦੁਆਰਾ ਤੈਅ ਕੀਤੀ ਗਈ ਕੁੱਲ ਦੂਰੀ ਪਤਾ ਕਰੋ, ਤਾਂ ਆਨਸਰ ਆ ਜਾਏਗਾ ਜੀ 24 ਕਿਲੋਮੀਟਰ। ਡੀ ਆਪਸ਼ਨ ਆ ਜਾਏਗਾ ਜੀ ਐਕੂਰੇਟ ਆਨਸਰ 24 ਕਿਲੋਮੀਟਰ। ਇਸ ਤੋਂ ਅੱਗੇ ਨੈਕਸਟ ਕੁਐਸਚਨ ਹੈ ਜੀ। ਨੈਕਸਟ ਕੁਐਸਚਨ ਤੁਸੀਂ ਖੁਦ ਟਰਾਈ ਕਰਨਾ ਹੈ ਔਰ ਇਸ ਦਾ ਆਨਸਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਹੈ। ਤਾਂ ਇੱਕ ਆਦਮੀ ਨੇ ਆਪਣੀ ਯਾਤਰਾ ਦਾ ਜੋ 1/4 ਹਿੱਸਾ ਟ੍ਰੇਨ ਦੁਆਰਾ ਤੈਅ ਕੀਤਾ ਜੀ। ਠੀਕ ਹੈ ਜੀ। ਟ੍ਰੇਨ ਦੁਆਰਾ ਆ ਜਾਏਗਾ 1/4 ਹਿੱਸਾ। ਨੈਕਸਟ ਆ ਜਾਏਗਾ ਜੀ ਬੱਸ ਦੁਆਰਾ ਕਿੰਨੀ ਯਾਤਰਾ ਕੀਤੀ ਹੈ ਉਸਨੇ, ਬੱਸ ਦੁਆਰਾ 2/5 ਹਿੱਸਾ, ਅਤੇ ਨੈਕਸਟ ਆ ਜਾਏਗਾ ਜੀ ਉਸਨੇ 70 ਕਿਲੋਮੀਟਰ ਕੀਤੀ ਹੈ ਸਾਈਕਲ ਦੁਆਰਾ। ਠੀਕ ਹੈ ਜੀ। ਐਲਸੀਐਮ ਲੈ ਕੇ ਤੁਸੀਂ ਇਸ ਦਾ ਕਮੈਂਟ ਬਾਕਸ ਵਿੱਚ ਆਨਸਰ ਜ਼ਰੂਰ ਦੇਣਾ ਹੈ। ਆਪਸ਼ਨ ਦਿੱਤੇ ਹੋਏ ਨੇ 200 ਕਿਲੋਮੀਟਰ, 100 ਕਿਲੋਮੀਟਰ, 400 ਕਿਲੋਮੀਟਰ, 330 ਕਿਲੋਮੀਟਰ ਜਾਂ ਨਨ ਆਫ these. ਤੇ ਤੁਸੀਂ ਖੁਦ ਟਰਾਈ ਕਰਨਾ ਹੈ, ਪ੍ਰੈਕਟਿਸ ਵੀ ਹੋ ਜਾਏਗੀ ਤੁਹਾਡੀ, ਔਰ ਆਨਸਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੇਣਾ ਹੈ। ਠੀਕ ਹੈ ਜੀ।
ਨੈਕਸਟ ਕੁਐਸਚਨ ਵੀ ਸੇਮ ਹੈ। ਇੱਕ ਆਦਮੀ ਨੇ ਆਪਣੀ ਯਾਤਰਾ ਦਾ 2/5 ਹਿੱਸਾ ਰੇਲ ਦੁਆਰਾ, ਠੀਕ ਹੈ ਜੀ, ਟ੍ਰੇਨ ਦੁਆਰਾ ਉਸਨੇ ਤੈਅ ਕੀਤੀ ਹੈ ਜੀ 2/5 ਹਿੱਸਾ, ਅਤੇ ਇਸ ਤੋਂ ਅੱਗੇ ਨੈਕਸਟ ਹੈ ਜੀ 1/2 ਹਿੱਸਾ ਕੀਤੀ ਹੈ ਉਸਨੇ ਬੱਸ ਦੁਆਰਾ, ਅਤੇ ਬਾਕੀ ਜੋ ਉਸਨੇ ਮੋਟਰਸਾਈਕਲ ਦੁਆਰਾ, ਬਾਈਕ ਦੁਆਰਾ ਉਸਨੇ ਤੈਅ ਕੀਤੀ ਹੈ ਜੀ 55 ਕਿਲੋਮੀਟਰ। ਤਾਂ ਉਸਦੀ ਜੋ ਕੁੱਲ ਦੂਰੀ ਉਸਨੇ ਕਿੰਨੀ ਤੈਅ ਕੀਤੀ? ਆਪਸ਼ਨ ਦਿੱਤੇ ਹੋਏ ਨੇ 550 ਕਿਲੋਮੀਟਰ, 1100 ਕਿਲੋਮੀਟਰ, 275 ਕਿਲੋਮੀਟਰ ਜਾਂ 55 ਕਿਲੋਮੀਟਰ। ਠੀਕ ਹੈ ਜੀ, ਤਾਂ ਇਹ ਸੀ ਆਪਣਾ ਅੱਜ ਦਾ ਜੋ TIME SPEED AND DISTANCE the second part, second video ਆਪਣੀ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। Thanks for watching, ਧੰਨਵਾਦ ਜੀ।